ਕਰਿਆਨੇ ਦੀ ਦੁਕਾਨ 'ਚ ਖੋਲ੍ਹੇ ਠੇਕੇ ਨੂੰ ਪਿੰਡ ਵਾਸੀਆਂ ਨੇ ਕਰਵਾਇਆ ਬੰਦਦੋਨੇ ਧਿਰਾਂ ਪਹੁੰਚੀਆਂ ਥਾਣੇ। ਅੱਜ ਪਿੰਡ ਜਗੀਰਪੁਰ ਦੀ ਅਮਰਜੀਤ ਕਲੋਨੀ ਵਿੱਚ ਉਸ ਸਮੇਂ ਮਾਹੌਲ ਗਰਮਾ ਗਿਆ, ਜਦੋਂ ਇੱਕ ਠੇਕੇਦਾਰ ਵੱਲੋਂ ਦੁਬਾਰਾ ਤੋਂ ਉਸ ਕਲੋਨੀ ਵਿੱਚ ਠੇਕਾ ਖੋਲ੍ਹ ਦਿੱਤਾ। ਹੈਰਾਨੀ ਦੀ ਗੱਲ ਤਾਂ ਉਸ ਸਮੇਂ ਸਾਹਮਣੇ ਆਈ, ਜਦੋਂ ਉਸ ਠੇਕੇਦਾਰ ਵੱਲੋਂ ਠੇਕਾ ਇੱਕ ਕਰਿਆਨੇ ਦੀ ਦੁਕਾਨ ਵਿੱਚ ਹੀ ਖੋਲ੍ਹ ਕੇ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਸਰਕਾਰ ਪ੍ਰਤੀ ਲੋਕਾਂ ਦਾ ਗੁੱਸਾ ਦੇਖਣ ਨੂੰ ਮਿਲਿਆ। ਪਿੰਡ ਵਾਸੀਆਂ ਦਾ ਦੋਸ਼ ਸੀ ਕਿ ਗੁਰਦੁਆਰੇ ਦੇ ਪ੍ਰਧਾਨ ਵੱਲੋਂ ਇੱਕ ਪਾਸੇ ਤਾਂ ਇਸ ਥਾਂ ਤੇ ਠੇਕਾ ਨਾ ਖੋਲ੍ਹਣ ਦੇਣ ਵਾਲਿਆਂ ਨਾਲ ਸਹਿਮਤੀ ਪ੍ਰਗਟ ਕਰਦੇ ਦਸਤਖਤ ਕੀਤੇ ਸਨ, ਪਰ ਆਪਣੀ ਹੀ ਕਰਿਆਨੇ ਦੀ ਦੁਕਾਨ 'ਚ ਸ਼ਰਾਬ ਦਾ ਠੇਕਾ ਖੁਲ੍ਹਵਾ ਸ਼ਰਾਬ ਦੀ ਵਿਕਰੀ ਸ਼ੁਰੂ ਕਰਵਾ ਦਿੱਤੀ। ਦੂਸਰੇ ਪਾਸੇ ਠੇਕੇਦਾਰ ਵੱਲੋਂ ਸਰਕਾਰ ਪਾਸੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਉੱਥੇ ਠੇਕਾ ਖੋਲ੍ਹਣ ਦੀ ਗੱਲ ਕਹੀ ਗਈ। ਭੀੜ ਵਿੱਚੋਂ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਪਥਰਾਵ ਕਰਦੇ ਠੇਕੇ ਦਾ ਸ਼ੀਸ਼ਾ ਤੋੜ ਦਿੱਤਾ। ਹਾਲਾਤ ਵਿਗੜਦੇ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਸਥਿਤੀ ਨੂੰ ਕੰਟਰੋਲ ਕਰ ਲਿਆ ਗਿਆ। ਲੁਧਿਆਣਾ ਤੋਂ ਪਵਨ ਸੈਣੀ ਦੀ ਰਿਪੋਰਟ।
ਹੁਣ ਠੇਕਾ ਖੁੱਲ ਗਿਆ ਆ ਤੇ ਭਗਵੰਤ ਮਾਨ ਸਾਹਿਬ ਦੀ ਗੱਲ ਠੀਕ ਆ ਕਿ ਤੁਹਾਨੂੰ ਹੁਣ ਕਿਤੇ ਦਾਰੂ ਲੈ ਕੇ
ਕਾਨੂੰਨੀ ਤਰੀਕੇ ਨਾਲ ਮਨਜ਼ੂਰੀ ਆ। ਇਹ ਸ਼ਾਪ ਅਸੀਂ ਲੈਤੀ ਆ ਰੈਂਟ ਤੇ ਇਹਨਾਂ ਨੇ। ਉਹ ਲੈਣ ਤੋਂ ਬਾਅਦ ਇਹਨਾਂ ਦਾ ਪਹਿਲਾਂ ਕਰਿਆਨੇ ਦਾ ਸ਼ਾਪ ਸੀ। ਅਸੀਂ ਕੱਲ੍ਹ ਸਾਡੀ ਮਨਜ਼ੂਰੀ ਹੋਈ, ਅਸੀਂ ਕੱਲ੍ਹ ਸਮਾਨ ਰੱਖਿਆ ਇਹਨਾਂ ਨੂੰ, ਕੱਲ੍ਹ ਅਸੀਂ ਵੇਅਰ ਕਰਤਾ ਸੀ। ਅਸੀਂ ਇਸ ਕਰਕੇ ਅੱਜ ਖੋਲ੍ਹਿਆ ਨਹੀਂ, ਇਹ ਤਾਂ ਵੈਸੇ ਹੀ ਲੋਕ ਇਕੱਠੇ ਹੋ ਗਏ। ਅਸੀਂ ਅੱਜ ਇਹ ਸਾਰਾ ਸਮਾਨ ਬੋਰਿਆਂ 'ਚ ਦੇਖੋ ਪੈ ਰਿਹਾ ਸਾਡਾ ਸਮਾਨ, ਅਸੀਂ ਬੋਰਿਆਂ 'ਚ ਸਰ ਪਾ ਰਹੇ ਹਾਂ। ਆਹ ਦੇਖੋ, ਸਾਰਾ ਸਮਾਨ ਅਸੀਂ ਬੋਰਿਆਂ 'ਚ ਪਾਇਆਗਾ। ਅਸੀਂ ਸਾਰਾ ਸਮਾਨ ਚੱਕਣ ਲੱਗੇ ਹਾਂ। ਅਸੀਂ ਇੱਥੇ ਅੱਜ ਖੋਲ੍ਹਣ ਨਹੀਂ।
ਜਿਹੜੇ ਰੂਲ ਰੈਗੂਲੇਸ਼ਨ ਦੀ ਗੱਲ ਕਰੀਏ, ਜਿੱਦਾਂ ਕਿ ਮੰਦਰ ਜਾਂ ਗੁਰਦੁਆਰੇ ਦੀ ਗੱਲ ਕਰਦੇ
ਹਾਂਜੀ, ਅਗਰ ਤੁਹਾਨੂੰ ਲੱਗਦਾ ਸਾਡਾ ਇਹ ਕੰਮ ਕੋਈ ਜਾਂ ਗੁਰਦੁਆਰਾ ਸਾਹਿਬ ਨਜ਼ਦੀਕ ਆ, ਤੁਸੀਂ ਨਾਪੋ। ਮਹਿਕਮੇ ਨੇ ਸਾਰਾ ਕੁਝ ਚੈੱਕ ਕਰਕੇ ਮਨਜ਼ੂਰੀ ਦਿੱਤੀ ਹੈ ਨਾ।
ਜੀ।
ਅਗਰ ਤੁਹਾਨੂੰ ਲੱਗਦਾ ਸਾਡਾ ਇਹ ਗਲਤ ਆ, ਅਸੀਂ ਅੱਗੇ ਪਿੱਛੇ ਪੁਆਇੰਟ ਪਿੱਛੇ ਕਰ ਦਿੰਦੇ ਹਾਂ।
ਸਰ, ਇੱਕ ਮਹੱਲੇ ਵਾਲਿਆਂ ਦਾ ਇੱਕ ਇਤਰਾਜ਼ ਆ ਵੀ ਮਹੱਲੇ ਦੇ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੋਂ
ਦੇਖੋ ਜੀ, ਉਹਨਾਂ ਦਾ ਬੇਟਾ ਪ੍ਰਧਾਨ ਨਹੀਂ ਹੈਗਾ। ਸਾਡੇ ਕੋਲ ਜਿਹੜੇ ਡਾਕੂਮੈਂਟ ਆ ਬੇਟੇ ਦੇ ਨੇ, ਸਾਡੇ ਕੋਲ ਜਿਹੜੇ ਡਾਕੂਮੈਂਟ ਨੇ ਬੇਟੇ ਦੇ ਨੇ।
ਠੀਕ ਹੈ ਜੀ।
ਪ੍ਰਧਾਨ ਆ ਸਾਡਾ, ਪ੍ਰਧਾਨ ਦਾ ਅਲੱਗ ਬਿਜ਼ਨਸ ਆ। ਪ੍ਰਧਾਨ ਗੁਰਦੁਆਰਾ ਦਾ ਪ੍ਰਧਾਨ ਆ, ਪ੍ਰਧਾਨ ਦਾ ਆਪਣਾ ਪ੍ਰਾਪਰਟੀ ਦਾ ਕੰਮ ਆ, ਬੇਟੇ ਦਾ ਕਰਿਆਨੇ ਦਾ ਕੰਮ ਸੀ। ਉਹਨਾਂ ਨੇ ਇਹ ਸ਼ਾਪ ਸਾਰੀ ਉਹਨਾਂ ਦੀ, ਉਹਨਾਂ ਨੇ ਸਾਨੂੰ ਇੱਕ ਰੈਂਟ ਤੇ ਦਿੱਤੀ ਆ।
ਜਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ, ਮਤਲਬ ਇਹ ਠੇਕਾ ਜਾਰੀ ਰਹੂਗਾ, ਕੀ ਅਗਲਾ ਕਦਮ ਕੀ ਹੋਊਗਾ ਮਤਲਬ?
ਦੇਖੋ ਸਰ, ਇਸ ਏਰੀਆ ਦੇ ਵਿੱਚੋਂ ਨਸ਼ਾ ਬਿਲਕੁਲ ਬੰਦ ਕਰਾ ਦਿਓ ਤੁਸੀਂ, ਮੁਕਤ ਕਰਾ ਦਿਓ। ਅਸੀਂ ਨਸ਼ਾ ਮੁਕਤ ਚਾਹੁੰਦੇ ਹਾਂ। ਇਹ ਤਾਂ ਇਹ ਤਾਂ ਗੌਰਮੈਂਟ ਇਹ ਤਾਂ ਸਰ ਗੌਰਮੈਂਟ ਦੇ ਰਹੀ ਹੈ ਨਾ ਮਨਜ਼ੂਰੀ, ਮਹਿਕਮਾ ਮਨਜ਼ੂਰੀ ਦੇ ਰਿਹਾ ਨਾ ਵੀ ਅਗਰ ਇਹ ਸਹੀ ਆ, ਮਹਿਕਮਾ ਦੇ ਰਿਹਾ ਮਨਜ਼ੂਰੀ, ਪੁਆਇੰਟ ਮਹਿਕਮਾ ਨੇ ਮਨਜ਼ੂਰ ਕੀਤਾ, ਕਿਸੇ ਅਸੀਂ ਇੱਕ ਬੰਦੇ ਦਾ ਮਨਜ਼ੂਰ ਕੀਤਾ।
ਅੱਛਾ, ਚਿੱਟਾ ਪੀ ਕੇ ਲੋਕੀ ਚੈਨਾ ਖੋਹ ਲੈਂਦੇ ਆ।
ਮਤਲਬ ਤੁਸੀਂ ਸਾਰਿਆਂ ਨੂੰ ਸਾਥ ਲੈ ਕੇ ਚੱਲੋ।
ਹਾਂ, ਤੁਸੀਂ ਅਸੀਂ ਚਾਹੁੰਦੇ ਹਾਂ ਵੀ ਸਰ ਇੱਥੋਂ ਚਿੱਟਾ ਬੰਦ ਕਰਾਓ। ਮੇਨ ਚੀਜ਼ ਆ ਜਿਹੜਾ ਇੱਥੇ ਕ੍ਰਾਈਮ ਹੋ ਰਿਹਾ ਉਹਨੂੰ ਬੰਦ ਕਰਾਓ, ਚਿੱਟਾ ਬੰਦ ਕਰਾਓ। ਜਿਹੜੇ ਇੱਥੇ ਬਲੈਕ ਮੇਲਰ ਘੁੰਮ ਰਹੇ ਆ ਉਹਨਾਂ ਨੂੰ ਫੜ ਕੇ ਅੰਦਰ ਕਰੋ। ਅਸੀਂ ਤੁਹਾਡੇ ਨਾਲ ਸਹਿਮਤ ਆ। ਅਗਰ ਸਾਡੇ 'ਚ ਕੋਈ ਕਮੀ ਆ, ਸਾਨੂੰ ਜਿੱਥੇ ਮਰਜ਼ੀ ਲੈ ਖੜ੍ਹੇ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਮੁਹੱਲੇ ਦੇ ਵਾਸੀ ਆ। ਠੀਕ ਹੈ ਨਾ? ਚਾਰ ਦਿਨ ਪਹਿਲਾਂ ਇਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਉੱਥੇ ਨਹੀਂ ਖੁੱਲ੍ਹਣਾ ਚਾਹੀਦਾ ਕਿ ਜੀ ਇੱਥੇ ਆ, ਇੱਥੇ ਕੋਈ ਇਤਿਹਾਸਕ ਜਗ੍ਹਾ ਨਹੀਂ ਹੈਗੀ। ਠੀਕ ਆ ਜੀ। ਉਸ ਦਿਨ ਚਾਰ ਦਿਨ ਪਹਿਲਾਂ ਕਰੇ ਪੀਰਾਂ ਦੀ ਜਗ੍ਹਾ ਗਈ, ਉਹ ਤਾਂ ਕਮਰਸ਼ੀਅਲ ਫੈਕਟਰੀ ਆ ਜੀ ਉਹਨਾਂ ਦੀ, ਉਹ ਤਾਂ ਬਿਜ਼ਨਸ ਚੱਲ ਰਿਹਾ। ਤੁਸੀਂ ਜਾਓ ਉਹਨਾਂ ਦੀ ਉਹ ਪਾਓ ਲੈ ਕੇ ਉੱਤੇ ਲਾਈਵ ਪਾਓ, ਦੇਖੋ ਜਾ ਕੇ, ਉਹ ਤਾਂ ਬਿਜ਼ਨਸ ਚੱਲ ਰਿਹਾ ਉਹਨਾਂ ਦਾ ਅੰਦਰ। ਉਹ ਤਾਂ ਵੈਸੇ ਹੀ ਲੋਕਾਂ ਦਾ ਵਿਰੋਧ ਆ, ਕਿਸੇ ਇੱਕ ਪਰਸਨ ਨਾਲ ਵਿਰੋਧ ਆ, ਠੇਕੇ ਨਾਲ ਕਿਸੇ ਦਾ ਵਿਰੋਧ ਨਹੀਂ ਹੈਗਾ। ਇੱਥੇ ਕਿਸੇ ਇੱਕ ਬੰਦੇ ਨਾਲ ਵਿਰੋਧ ਆ ਸਰ। ਉਹ ਬੰਦੇ ਇੱਥੇ ਬਲੈਕਮੇਲਰ ਘੁੰਮ ਰਹੇ ਨੇ ਜਿਹੜੇ ਲੋਕਾਂ ਨੂੰ ਬਲੈਕਮੇਲਿੰਗ ਕਰਕੇ ਆਪਣਾ ਧੰਦਾ ਚਲਾ ਰਹੇ ਨੇ।
ਠੀਕ ਹੈ ਜੀ।
ਵੀਰ ਜੀ, ਇੱਕ ਉਹਨਾਂ ਦਾ ਵੀ ਤੁਸੀਂ ਇੱਥੇ ਹਾਤਾ ਵੀ ਖੋਲੋਗੇ ਜਾਂ
ਨਹੀਂ ਸਰ, ਸਾਡਾ ਹਾਲੇ ਹਾਤਾ ਖੋਲ੍ਹਣ ਦਾ ਇੱਥੇ ਕੋਈ ਉਹ ਨਹੀਂ ਹੈਗਾ, ਹਾਤਾ ਨਹੀਂ ਇੱਥੇ ਅਸੀਂ ਖੋਲ੍ਹਣਾ। ਸਾਡਾ ਪੁਆਇੰਟ ਸਿਰਫ ਇੰਨਾ ਹੀ ਮਨਜ਼ੂਰ ਹੋਇਆਗਾ ਵਾਈਨ ਦਾ, ਉਹ ਵੀ ਪੈਕਿੰਗ ਆ। ਸਾਡਾ ਜ਼ੋਰ ਰਹੂਗਾ ਵੀ ਕੋਈ ਇੱਥੇ ਸ਼ੋਰ ਸ਼ਰਾਬਾ ਨਾ ਕਰੇ ਲੈ ਕੇ ਸਮਾਨ। ਅਗਰ ਕੋਈ ਸ਼ੋਰ ਸ਼ਰਾਬਾ ਕਰੂ, ਜ਼ਿੰਮੇਦਾਰ ਅਸੀਂ ਹੋਵਾਂਗੇ ਉਹਨੂੰ ਰੋਕਣ ਦੇ।
ਉਹਨਾਂ ਦੇ ਕਹਿੰਦੇ ਵੀ ਅਕਸਰ ਠੇਕਿਆਂ ਦੇ ਬਾਹਰ ਦੇਖਣ ਨੂੰ ਆਉਂਦਾ ਵੀ ਮਤਲਬ ਉੱਥੇ ਖੜ ਕੇ ਹੀ ਪੀਣ ਲੱਗ ਜਾਂਦੇ ਨੇ।
ਅਸੀਂ ਸਰ ਇੱਥੇ ਕੋਈ ਇੱਦਾਂ ਦਾ ਪੁਆਇੰਟ ਬਣਾਉਣਾ ਨਹੀਂ ਵੀ ਕੋਈ ਪੀਵੇ, ਇੱਥੇ ਆਵੇ, ਆਪਣਾ ਸਮਾਨ ਲਵੇ, ਆਪਣੇ ਘਰੇ ਜਾਵੇ।
ਤੇ ਜਾਵੇ।
ਇਸ ਚੀਜ਼ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ ਵੀ ਜੇ
ਕੋਈ ਵਾਟਰ ਕੂਲਰ ਦੀ
ਕੋਈ ਵਾਟਰ ਕੂਲਰ, ਕੋਈ ਕੁਛ ਨਹੀਂ।
ਹਾਂ। ਨਹੀਂ ਨਹੀਂ ਸਰ, ਅਸੀਂ ਕੋਈ ਅਸੀਂ ਸਹਾਇਤਾ ਨਹੀਂ ਦੇਵਾਂਗੇ। ਅਗਰ ਕੋਈ ਫਿਊਚਰ ਦੇ ਵਿੱਚ ਵੀ ਇੱਥੇ ਤੁਹਾਨੂੰ ਲੱਗਦਾ ਵੀ ਸਾਡੇ ਵੱਲੋਂ ਕੋਈ ਸਹਾਇਤਾ, ਫਿਰ ਅਸੀਂ ਜ਼ਿੰਮੇਦਾਰ ਹੋਵਾਂਗੇ ਉਸ ਚੀਜ਼ ਨੂੰ, ਅਸੀਂ ਰੋਕਾਂਗੇ। ਤੁਸੀਂ ਸਾਨੂੰ ਦੱਸਿਓ, ਅਸੀਂ ਰੋਕ ਦਾਂਗੇ ਇਸ ਤੋਂ ਪਹਿਲਾਂ ਹੀ।
आपका अरे क्या ना क्या बोलना चाहते हो?
My name is Sachin. I want to speak about this kind of beer shops. Uh, This is not very good thing for the colonies. This is very bad. Uh, this is very bad effect on the childs, very bad effect on the girls. Already girls are not safe in this society, but mostly now they are unsafe in this society. And near there is a clinic of doctor. The, mostly girls are present here to take uh, medicines for that, but they are totally unsafe. All the peoples drink them kind of drinks uh, and maybe just uh, like that. Uh, there are many schools uh, and childs are not unsafe, safe, unsafe now. Mm, Thank you so much.
Government की पॉलिसी है बेटा कि जो वाइन शॉप की ना पॉलिसी है,
Yeah, they take a permission for the from the government, but they did not take the permission from uh, neighbors of the co- colony persons, colony peoples. They did not give a permission for that. They take a permission from the government. Government is giving permission for that in everywhere, but they did not give permission for in, in the society.
Owner the permission the document provide.
They provided document, documents of the government. They did not take a permission from the colony peoples, neighbors, doctors, g- uh, mandirs, um, which one, schools, teachers, many. They did not give permission for that.
ਧਰਨਾ ਲਾਇਆ ਗਿਆ ਸੀਗਾ ਮਹੱਲੇ ਨਿਵਾਸੀਆਂ ਵੱਲੋਂ, ਠੇਕਾ ਖੋਲ੍ਹਿਆ ਗਿਆ।
ਜੀ ਜੀ ਜੀ।
ਅੱਜ ਕੀ ਹੁਣ ਐਂਡਿੰਗ ਜੀ?
ਇਹਨਾਂ ਦਾ ਇਹ ਸੀ ਕਿ ਇਸ ਮੁਹੱਲੇ ਦੇ ਵਿੱਚ ਜਿਹੜਾ ਪਹਿਲਾਂ ਵੀ ਕੁਛ ਦਿਨ ਪਹਿਲਾਂ ਇੱਕ ਹੋਰ ਜਗ੍ਹਾ ਜਿਹੜਾ ਠੇਕਾ ਖੁੱਲ੍ਹਣ ਦਾ ਇਨਫੋਰਮੇਸ਼ਨ ਆਈ ਸੀ, ਉਹ ਬੰਦ ਕਰਾ ਦਿੱਤਾ ਸੀਗਾ।
ਜੀ।
ਠੀਕ ਹੈ ਜੀ। ਅੱਜ ਫੇਰ ਇਹਨਾਂ ਨੇ ਦੂਸਰੀ ਜਗ੍ਹਾ ਲੋਕੇਟ ਕਰਕੇ ਜਗ੍ਹਾ ਉਹ ਉੱਥੇ ਖੋਲ੍ਹਿਆ ਠੇਕਾ ਅਤੇ ਆਏ ਹਾਂ, ਠੇਕਾ ਬੰਦ ਕਰਾ ਦਿੱਤਾ ਜੀ।
ਇਹ ਕਿਹਨਾਂ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ, ਕੁਝ ਹੈ ਜੀ?
ਇਹ ਲੁਧਿਆਣਾ ਗਰੁੱਪ ਹੈ ਜੀ, ਲੁਧਿਆਣਾ ਵਾਈਨ ਵਾਲੇ ਨੇ ਕੁਛ।
ਲੁਧਿਆਣਾ ਗਰੁੱਪ। ਤੇ ਉਹਨਾਂ ਕੋਲ ਜਿਹੜੀ ਵੀ ਨਿਯਮ ਹਦਾਇਤਾਂ ਹੁੰਦੀਆਂ, ਜਿੱਦਾਂ ਕਿ ਇਹਨਾਂ ਦਾ ਆਰੋਪ ਹੈ ਮਹੱਲੇ ਵਾਲਾ ਗੁਰਦੁਆਰਾ ਸਾਹਿਬ ਨੇੜੇ ਆ ਜਾਂ ਕਲੀਨਿਕ ਜਾਂ ਸਕੂਲ ਨੇੜੇ ਹੈ।
ਜੀ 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 ਜੀ। ਉਹਦੇ ਲਈ ਜਿਹੜੀ ਐਕਸਾਈਜ਼ ਡਿਪਾਰਟਮੈਂਟ ਔਰ ਸਟੇਟ ਗਵਰਨਮੈਂਟ ਦੇ ਕੋਈ ਇੰਸਟਰਕਸ਼ਨ, ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ, ਉਹ ਤੋਂ ਫਰਦਰ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ।
ਫਿਲਹਾਲ ਦੀ ਘੜੀ ਇੱਕ ਵਾਰੀ ਇਹ ਬੰਦ ਕਰਤੇ।
ਬੰਦ ਕਰਤਾ, ਬਿਲਕੁਲ ਬੰਦ ਕਰਤਾ ਜੀ ਜੀ।